ਆ ਜਿਹੜੀ ਪੰਜਾਬ ਸਰਕਾਰ ਹੈ ਨਾ ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਝ ਕਰ ਰਹੀ ਹੈ ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ ਹਾਈ ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਹੁਣ ਜਮ ਮੁਕਰੇ ਪਏ ਤੇ ਹੁਣ ਉਹ ਜਿਹੜਾ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਇਜਿਟੇਸ਼ਨ ਕੀਤੀ ਕਿਸ ਵਾਸਤੇ ਕੀਤੀ ਪ੍ਰਾਈਵੇਟਾਈਜੇਸ਼ਨ ਨੂੰ ਡਰ ਹੈ ਕਿ ਮੰਡੀ ਸਿਸਟਮ ਦਾ ਸਾਡਾ ਖਤਮ ਹੋ ਜਾਏ ਭਗਵਾਨਤਮਾਨ ਕੋਈ ਕਰ ਰਿਹਾ ਜੋ ਦਿੱਲੀ ਤੋਂ ਹੁਸ਼ਿਆਰੀ ਕਰੇ ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ ਦੇਖੋ ਆਮ ਆਦਮੀ ਪਾਰਟੀ ਦਾ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਬਾਈਕਾਟ ਹੋਣਾ ਚਾਹੀਦਾ ਜਿਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਤੇ ਜਿਹਦੇ ਨਾਲ ਸਾਰੇ ਨੂੰ ਕੀ ਆਪਣੀ ਜਿਹੜੀ ਖਰੀਦ ਸਿਸਟਮ ਡਿਸਟਰਬ ਹੋ ਜਾਊਗਾ ਤੇ ਫਿਰ ਉਹ ਕੰਮ ਬਚੇ ਸੋ ਆ ਜਿਹੜੀ ਹੈ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜਿਹੜਾ ਨੁਕਸਾਨ ਪੰਜਾਬ ਦਾ ਕਰੋਗੇ ਤੇ ਐਸ ਪਾਰਟੀ ਨੇ ਕਰਨਾ ਤੁਹਾਡੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਕਿ ਤਾਂ ਸ਼੍ਰੋਮਣੀ ਕਾਲਜ ਦੁਬਾਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਏਗਾ ਤਾਂ ਲੱਗਦਾ ਜੀ ਜਿਹੜੀਆਂ ਪੁਰਾਣੀਆਂ ਮੰਗਾਂ ਸ਼ੁਰੂਆਤੀ ਦੌਰ ਜਦੋਂ ਸ਼੍ਰੋਮਣੀ ਕਾਲਜ ਦੇ ਦੀ ਆਪਣੀ ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ ਪੰਜਾਬ ਨੂੰ ਸਮਝਦੀ ਹੈ ਪੰਜਾਬ ਦੀਆਂ ਮੁਸ਼ਕਲਾਂ ਚ ਉਮਰ ਮੁਸ਼ਫੀਨ ਸਮਝਦੀ ਹੈ ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀ ਹੁਕਮ ਆ ਗਿਆ ਕਿ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਮੰਡੀ ਦੇ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਆ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਇਕੱਠੇ ਕਰਦਾ ਹੁਣ ਆਮ ਆਦਮੀ ਪਾਰਟੀ ਹੁਣ ਜਿਹੜਾ ਭਗਵੰਤ ਸਿਮਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਉਹਨਾਂ ਪੰਜ-ਪੰਜ ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ ਜੋ ਜਿਹੜੇ ਪੰਜ ਕੇਵਲ ਉੱਤੇ ਕਬਜ਼ਾ ਕਰੀ ਬੈਠੇ ਉਹ ਜੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤਾਂ ਦੀ ਫੈਮਿਲੀ ਅੱਜ ਲੁੱਟਣ ਲੱਗੀ ਹੈ ਪੀਐਸ ਪੀਐਸਪੀਸੀਐਲ ਦੇ ਬੰਦੋਂ ਜਿਹੜੇ ਲਾਸਟ ਈਅਰ ਡਿਫਾਲਟਰ ਸੀ ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ 400 ਕਰੋੜ ਰੁਪਏ ਦਾ ਵਾਅਦਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲ ਇਹਦਾ ਮਤਲਬ ਕੀ ਹੈ ਉਹ ਕੀ ਕਹਿੰਦੇ ਸੀ ਅਸੀਂ ਬਿੱਲ ਮਾਫ ਕੀਤੇ ਜੇ ਉਹਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੋਣੇ ਨਹੀਂ ਚਾਹੀਦੇ ਝੂਠ ਤੇ ਝੂਠ ਇੱਕ ਝੂਠ ਦੇ ਬਾਅਦ ਪੜਿਆ ਜਾਂਦਾ ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਦੂਜਾ ਫੜਿਆ ਜਾਂਦਾ ਖਤੀਜਾ ਝੂਠ ਬੋਲਣ ਲੱਗ ਜਾਂਦੇ ਤੇ ਮੈਂ ਤਾਂ ਫੋਟ ਪੁੱਛਣਾ ਚਾਹਣਾ ਹੈ ਅੱਜ ਭਗਵਾਨਤ ਮਾਨ ਤੇ ਕਾਂਗਰਸੀ ਇੱਕੋ ਸਟੇਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ ਚ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦਿੱਤੀ ਬਦਲਦੀ ਜਿਹੜੀ ਰਾਜਨੀਤੀ ਹੈਗੀ ਜਿਹੜੀ ਪਿਛਲੇ ਸਮੇਂ ਚ ਕਰਮਾਈ ਹੋਈ ਹੈਗੀ ਲੋਕ ਸਭਾ ਚੋਣਾਂ ਦਾ ਦੌਰ ਇਹਨੂੰ ਕਿਵੇਂ ਦੇਖ ਦਿੰਦੇ ਜੈ ਜੈ ਜੀ ਹਾਲਾਤ ਬਣੀਆਂ ਦਾ ਪਤਾ ਹੀ ਲੱਗਦਾ ਕੱਜ ਕੋਣਾ ਕੱਲ ਕਿਤੇ